آج ہو جی تھاکر صاحب سن لینے ہیں اس تو پھر گل کر کھل ٹھاکر لیکن آج انڈیا والوں کے لیے ایک پیغام دینا چاہتا ہوں سیریس فضاؤں سے گے تو ہوا میں اڑا دیے جاؤ گے سمندر کے پانیوں سے آؤ گے تو ڈبو دیے جاؤ گے آہا. زمینی راستوں سے آؤ گے تو دفنا دیے جاؤ گے ٹھاکر صاحب تو اڈینا دوستی بھی ہے میری اپنی ورسپ تے بھی گپ شپ ہوں میں ਜਾਉਂਦਾ ਨਹੀਂ ਸੀ ਕਿ ਬੋਲਿਆ ਜਾਵੇ ਪਰ ਤੁਹਾਡੀ ਇਹ ਗੱਲਾਂ ਸੁਣ ਕੇ ਵਾਰ-ਵਾਰ ਮੈਨੂੰ ਬਹੁਤ ਲੋਕਾਂ ਦੇ ਵੀਡੀਓ ਭੇਜੀ ਕਹਿੰਦੇ ਭਾਜੀ ਗੱਲ ਕਰਨੀ ਚਾਹੀਦੀ ਹੈ ਇਸ ਸ਼ਖਸ ਬਾਰੇ ਉਹਦੇ ਕਾਰਨ ਨੇ ਜਿਤ ਕੋਈ ਹੋਰ ਆਰਟਿਸਟ ਬੋਲਦਾ ਉਥੋਂ ਜਿਹੜਾ ਕਦੇ ਭਾਰਤ ਨਹੀਂ ਗਿਆ ਜਾਂ ਜਿਨੇ ਪੰਜਾਬੀ ਬੰਦਿਆਂ ਨਾਲ ਕੰਮ ਨਹੀਂ ਕੀਤਾ ਉਹ ਕੋਈ ਬੋਲਦਾ ਤੇ ਚਲੋ ਮੰਨਦੇ ਕਿ ਉਹਨੂੰ ਇਹੋ ਹੀ ਗੁੱਸਾ ਨੇ ਸਾਨੂੰ ਕੰਮ ਨਹੀਂ ਦਿੱਤਾ ਠਾਕੁਰ ਸਾਹਿਬ ਤੁਸੀਂ ਤੇ ਜੇ ਤੁਹਾਡੀ ਪਹਿਚਾਨ ਹੋਈ ਆ ਇੰਟਰਨੈਸ਼ਨਲ ਸਕੇਲ ਤੇ ਉਹ ਸਿਰਫ ਔਰ ਸਿਰਫ ਪੰਜਾਬ ਚੜਦੇ ਪੰਜਾਬ ਦੀ ਵਜ੍ਹਾ ਕਰਕੇ ਤੁਸੀਂ ਡਰਾਮਿਆਂ ਵਿੱਚ ਉਹ ਪਾਟੇ ਪੁਰਾਣੇ ਕੱਪੜੇ ਪਾ ਕੇ ਕਦੇ ਬੁੜੀ ਬਣ ਕੇ ਕਦੇ ਬੰਦਾ ਬਣ ਕੇ ਕਦੇ ਖੁਸਰਾ ਬਣ ਕੇ ਕਦੇ ਸਪਾਈ ਬਣ ਕੇ ਇਹੋ ਕੁਸ਼ੀ ਕਰਦੇ ਹੁੰਦੇ ਸੀਗੇ ਬਹੁਤ ਛੋਟੇ ਸਕੇਲ ਦੇ ਉਹ ਡਰਾਮੇ ਤੁਹਾਡੇ ਤੁਹਾਨੂੰ ਉਹ ਡਰਾਮਿਆਂ ਚੋਂ ਚੱਕ ਕੇ ਚੜਦੇ ਪੰਜਾਬ ਦੇ ਆਰਟਿਸਟਾਂ ਨੇ ਪ੍ਰੋਡਿਊਸਰਾਂ ਨੇ ਡਾਇਰੈਕਟਰਾਂ ਨੇ ਤੁਹਾਨੂੰ ਇੱਕ ਵੱਖਰੀ ਪਹਿਚਾਨ ਦਵਾਈ ਵੱਡੇ ਆਰਟਿਸਟ ਦੀ ਪਹਿਚਾਨ ਦਵਾਈ ਤੁਹਾਨੂੰ ਬੇਸ਼ੱਕ ਉਹ ਅਮਰਿੰਦਰ ਗਿੱਲ ਹੋਵੇ ਬੇਸ਼ੱਕ ਉਹ ਕੀਪੀ ਗਰੇਵਾਲ ਹੋਵੇ ਜਾਂ ਕੋਈ ਹੋਰ ਪ੍ਰੋਡਿਊਸਰ ਡਾਇਰੈਕਟਰ ਹੋਵੇ ਉਹਨਾਂ ਨੇ ਤੁਹਾਡੀ ਜਿੰਨੀ ਕੁ ਮਦਦ ਕੀਤੀ ਹੈ ਤੁਸੀਂ ਹੋਏ ਤੇ ਬਹੁਤ ਸਾਰੇ ਹੋਰ ਆਟੇ ਵਿੱਕੀ ਨਸੀਮ ਤੁਹਾਡੇ ਲੋਕਾਂ ਦੀ ਪਤਾ ਨਹੀਂ ਖੂਨ ਵਿੱਚ ਹੀ ਪ੍ਰੋਬਲਮ ਆ ਮੈਨੂੰ ਲੱਗਦਾ ਪਾਕਿਸਤਾਨੀਆਂ ਦੇ ਸੌਰੀ ਟੂ ਸੇ ਮੈਂ ਐਡਾ ਕਦੇ ਕਿਹਾ ਨਹੀਂ ਪਰ ਤੁਹਾਡੇ ਪਾਕਿਸਤਾਨੀ ਦੇ ਖੂਨ ਚ ਕੋਈ ਪ੍ਰੋਬਲਮ ਆ ਤੁਸੀਂ ਜਦੋਂ ਜਾਣਾ ਹੁੰਦਾ ਨਾ ਪੰਜਾਬ ਦੇ ਵਿੱਚ ਜਦੋਂ ਕੰਮ ਕਰਨਾ ਹੁੰਦਾ ਫਿਰ ਤੁਸੀਂ ਪੈਰ ਚੱਟਦੇ ਹੋ ਤੁਸੀਂ ਹਰ ਉਹ ਕੰਮ ਕਰਦੇ ਹੋ ਕਿ ਜਿਹੜਾ ਕੰਮ ਲੈਣ ਵਾਸਤੇ ਤੁਹਾਨੂੰ ਕਰਨ ਦੀ ਲੋੜ ਸਮਝਦੇ ਹੋ ਤੇ ਜਦੋਂ ਕੰਮ ਕਰਕੇ ਤੁਸੀਂ ਬਾਰਡਰ ਕਰਾਸ ਕਰ ਜਾਂਦੇ ਹੋ ਨਾ ਫਿਰ ਇੰਨੀ ਜ਼ਹਿਰ ਉਗਲਦੇ ਹੋ ਕਿ ਬਸ ਰਹਿ ਰੱਬ ਦਾ ਨਾਮ ਵਿਕੀ ਨਸੀਮ ਦੇ ਤੋਂ ਕਲਿੱਪ ਕੱਢ ਕੇ ਰੱਖਿਓ ਕਿ ਅੱਜ ਇੱਕ ਸਪੈਸ਼ਲ ਗੱਲ ਕਰਨੀ ਸੀ ਪਰ ਉਸ ਤੋਂ ਪਹਿਲਾਂ ਅੱਜ ਤੁਹਾਡੀ ਵੀਡੀਓ ਮੇਰੇ ਕੋਲ ਆ ਗਈ ਹੈ ਬੜੇ ਲੋਕਾਂ ਨੇ ਭੇਜੀ ਵਿਕੇ ਨਸੀਬ ਨੇ ਬੜੀ ਬਕਵਾਸ ਕੀਤੀ ਹੈ ਕਪਲ ਸ਼ਰਮਾ ਦੇ ਸ਼ੋਕ ਤੇ ਕਹਿੰਦਾ ਮੇਰੀ ਸਭ ਤੋਂ ਵੱਡੀ ਗਲਤੀ ਇਹੀ ਸੀ ਮੈਂ ਕਪਲ ਸ਼ਰਮਾ ਦਾ ਸ਼ੋਕ ਕੀਤਾ ਦਰਲਾਹਤ ਤੁਹਾਡੇ ਸਾਰੇ ਇਸ਼ਾਨ ਫਰاموش ਲੋਕੋ ਕੌਣ ਜਾਣਦਾ ਹੈ ਤੁਹਾਨੂੰ ਉਹੀ ਲੋਕ ਜਾਣਦੇ ਜਿਹੜੇ ਡਰਾਮੇ ਦੇਖਦੇ ਸੀ ਮੇਰੇ ਵਰਗੇ ਆਮ ਲੋਕਾਂ ਨੂੰ ਤੁਹਾਡਾ ਕਿਸੇ ਨੂੰ ਨਹੀਂ ਸੀ ਪਤਾ ਉਹ ਸਿਰਫ ਔਰ ਸਿਰਫ ਤੁਸੀਂ ਜਿੰਨਾ ਕਿ ਇੰਡੀਆ 'ਚ ਜਿੰਨ ਜਿੰਨੇ ਵੀ ਕੰਮ ਇੰਡੀਆ ਦੇ ਨਾਮ ਰਾਲ ਕੇ ਕੀਤਾ ਨਾ ਭਾਰਤ ਦੇ ਨਾਲ ਜਾਂ ਚੜ੍ਹਦੇ ਪੰਜਾਬ ਦੇ ਨਾਲ ਕੰਮ ਰਾਲ ਕੇ ਕੀਤਾ ਉਹ ਹੀ ਲੋਕੀ ਪਾਕਿਸਤਾਨ ਤੋਂ ਬਾਹਰ ਨਿਕਲੇ ਨੇ ਥੋੜਾ ਲੋਕਾਂ ਨੂੰ ਪਤਾ ਲੱਗਾ ਕਿ ਇਹ ਆਰਟਿਸਟ ਕੋਈ ਵਿਕੀ ਨਸੀਮ ਵੀ ਹੈਗਾ ਕੋਈ ਠਾਕੁਰ ਵੀ ਹੈਗਾ ਜਾਂ ਕੋਈ ਹੋਰ ਜਿਹੜੇ ਤੁਹਾਡੇ ਉੱਥੇ ਜਿਹੜੇ ਇੰਡੀਆ ਦੇ ਵਿੱਚ ਕੰਮ ਕਰ ਕਰਕੇ ਆਉਂਦੇ ਨੇ ਜਾਂ ਇੰਗਲੈਂਡ ਜਾਂਦੇ ਨੇ ਕੰਮ ਤੇ ਪੰਜਾਬੀਆਂ ਨਾਲ ਹੀ ਕਰਦੇ ਨੇ ਸਾਡੇ ਪੰਜਾਬੀਆਂ ਚੜਦੇ ਪੰਜਾਬੀਆਂ ਦੇ ਨਾਲ ਤੇ ਤੁਸੀਂ ਜ਼ਹਿਰ ਕਿ ਉਗਲਦੇ ਹੋ ਤੈਨੂੰ ਠਾਕੁਰ ਸਾਹਿਬ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਸੀ ਤੁਸੀਂ ਆਰਟਿਸਟ ਹੋ ਕੋਈ ਮੁਹੱਬਤ ਦਾ ਪੈਗਾਮ ਦਿੰਦੇ ਕਿ ਯਾਰ ਇਹਨਾਂ ਮੁਲਕਾਂ ਵਿੱਚ ਲੜਾਈ ਲੁੜਾਈ ਨਹੀਂ ਲੱਗਣੀ ਚਾਹੀਦੀ ਕੋਈ ਸ਼ਾਂਤੀ ਦਾ ਸੁਨੇਹਾ ਹੁੰਦਾ ਸੋਣਾ ਜਿਆ ਤੁਹਾਡੇ ਵੱਲੋਂ ਇਹ ਉਮੀਦ ਸੀ ਤੁਸੀਂ ਆਰਟਿਸਟ ਹੋ ਸੋਣਾ ਕੋ ਸੁਨੇਹਾ ਦਿੰਦੇ ਤਾਂ ਸ਼ਾਇਦ ਮੈਨੂੰ ਆ ਵੀਡੀਓ ਨਾ ਬਣਾਉਣੀ ਪੈਂਦੀ ਸੋ ਕਿਰਦਨ ਵਿਕੀ ਨਸੀਮ ਔਰ ਰਾਹਤ ਫਤੇਹ ਅਲੀ ਉਹ ਵੀ ਜਦੋਂ ਇੰਡੀਆ ਜਾਂਦਾ ਤੇ ਬੜੇ ਉੱਥੇ ਚਮਚੇ ਜਿਹੇ ਬਣ ਕੇ ਜਾਂਦੇ ਆ ਤੇ ਫਿਰ ਜਦੋਂ ਬਾਰਡਰ ਕਰਾਸ ਕਰ ਲੀਦੇ ਫਿਰ ਇਦਾਂ ਬਹਿ ਜਾਂਦੇ ਹੋ ਸਾਡੀ ਤਾਂ ਉੱਥੇ ਲੋੜ ਸੀਗੀ ਤੁਹਾਡੀ ਖਾਦੀ ਲੋੜ ਸੀ ਕਪਲ ਸ਼ਰਮਾ ਨੂੰ ਵਿਕੀ ਨਸੀਮ ਮੈਨਾਂ ਕਿਹਦੇ ਚੰਗੀ ਤਰ੍ਹਾਂ ਤਰੀਕਲਾਸ ਔਰ ਸਾਡੇ ਅਸੀਂ ਐਕਚੁਅਲੀ ਇਮੋਸ਼ਨਲ ਬਹੁਤ ਆ ਸੈਂਸਿਟਿਵ ਬਹੁਤ ਆ ਅਸੀਂ ਜਿਹੜੇ ਚੜ੍ਹਦੇ ਪੰਜਾਬ ਦੇ ਲੋਕ ਹਨਾ ਅਸੀਂ ਫੇਰ ਇਹਨਾਂ ਲੋਕਾਂ ਨੂੰ ਕੰਮ ਦੇਣ ਲੱਗ ਜਾਂਦੇ ਆ ਫੇਰ ਇਹਨਾਂ ਨੂੰ ਕਹਿੰਨੇ ਆਓ ਜੀ ਹਾਲਾਂਕਿ ਪੰਜਾਬ ਸਾਡੇ ਦੇ ਵਿੱਚ ਭਾਰਤ ਦੇ ਵਿੱਚ ਐਸੇ ਸੋਹਣੇ-ਸੋਹਣੇ ਆਰਟਿਸਟ ਬੈਠੇ ਨੇ ਸਿੰਗਰ ਕੈਸੇ ਸੁਰੀਲੇ ਬੈਠੇ ਨੇ ਕਮੇਡੀਅਨ ਕੈਸੇ ਬਾਦਸ਼ਾਹ ਲੋਕ ਬੈਠੇ ਨੇ ਬਸ ਇੱਕ ਦਿਮਾਗ ਚ ਬਿਠਾਈ ਹੋਈ ਲੋਕਾਂ ਨੇ ਖਰੇ ਪਾਕਿਸਤਾਨ ਦਾ ਗਾਣਾ ਬਹੁਤ ਸਿਰੇ ਦਾ ਖਰੇ ਪਾਕਿਸਤਾਨੀ ਕਾਮੇਡੀ ਕਦੇ ਸੀ ਜਬਾਨੇ ਦੇ ਵਿੱਚ ਕੋਈ ਜ਼ਮਾਨਾ ਸੀਗਾ ਹੁਣ ਤਾਂ ਤੁਹਾਡਾ ਗਾਣਾ ਮੇਰਾ خیال ਹੈ ਕਿ ਸਾਡੇ ਛੱਪੜਾ ਤੇ ਨਿਆਣੇ ਉੱਤੇ ਦੇ ਗਾਣੇ ਫਿਰਦੇ ਜਿੱਦਾਂ ਦਾ ਤੁਹਾਡਾ ਗਾਣਾ ਪਾਕਿਸਤਾਨ ਦਾ ਜੇ ਕਾਮੇਡੀ ਦੀ ਗੱਲ ਕਰੀ ਤਾਂ ਦੁਨੀਆ ਦੇ ਸਭ ਤੋਂ ਜ਼ਿਆਦਾ ਜੇ ਵਲਗੈਰਟੀ ਹੈ ਜੇ ਗੰਦ ਪਾਉਂਦੇ ਹਨ ਉਹ ਪਾਕਿਸਤਾਨ ਦੇ ਕਾਮੇਡੀਅਨ ਨੇ ਪਹਿਲਾਂ ਤਾਂ ਹੁੰਦਾ ਸੀ ਡਬਲ ਮੀਨਿੰਗ ਗੱਲਾਂ ਕਰਦੇ ਹੁਣ ਤਾਂ ਤੁਸੀਂ ਸਿੱਧੀਆਂ ਬਕਵਾਸ ਕਰਦੇ ਹੋ ਸ਼ਰਮ ਕਰੋ ਮਾੜੀ ਮੋਟੀ ਜਿਹਦਾ ਖਾਂਦੇ ਉਸੇ ਥਾਲੀ ਦੇ ਵਿੱਚ ਤੁਸੀਂ ਸਰਾਹ ਕਰਦੇ ਹੋ ਤੁਹਾਨੂੰ ਤਾਂ ਪੂਜਾ ਕਰਨੀ ਚਾਹੀਦੀ ਹੈ ਹਮੇਸ਼ਾ ਜੜਦੇ ਪੰਜਾਬ ਦੇ ਆਰਟਿਸਟਾਂ ਦੀ ਉਹਨਾਂ ਪ੍ਰੋਡਿਊਸਰਾਂ ਡਾਇਰੈਕਟਰਾਂ ਦੀ ਔਰ ਪੰਜਾਬ ਪੂਰੇ ਦੀ ਪੂਰੇ ਭਾਰਤ ਦੀ ਜਿਨ੍ਹਾਂ ਨੇ ਤੁਹਾਨੂੰ ਛੱਪੜਾ ਤੋਂ ਚੱਕ ਚੱਕ ਕੇ ਇਡੇ ਇਡੇ ਵੱਡੇ ਥੀਏਟਰਾਂ ਦੇ ਵਿੱਚ ਇੰਨੇ ਵੱਡੇ ਅਸਲਮਿਆਂ ਦੇ ਵਿੱਚ ਪਹਚਾਇਆ ਨਹੀਂ ਤੁਹਾਡੀਆਂ ਫਿਲਮਾਂ ਪਾਕਿਸਤਾਨ 'ਚ ਬਣਾਓ ਤਾਂ ਫਿਲਮ ਇੱਕ ਮਜਾਲ ਆ ਤੁਹਾਡੇ ਗਵਰਨਰ ਨੂੰ ਵੀ ਪਤਾ ਹੋਵੇ ਦੂਸਰੀ ਡੋਰ ਜਿਹੜੀ ਅਗਲੀ ਤੁਹਾਡੇ ਤੋਂ ਡੋਰ ਉਹਨੇ ਪਤਾ ਹੋਵੇ ਕੋਈ ਠਾਕੁਰ ਸਾਹਿਬ ਦੀ ਫਿਲਮ ਆਈ ਆ ਬਣਾ ਕੇ ਦਿਖਾਓ ਤੁਸੀਂ ਤਾਂ ਅੱਜ ਵੀ ਫੀਚਰ ਫਿਲਮਾਂ ਮੋਬਾਈਲ ਨਾਲ ਹੀ ਬਣਾਉਂਦੇ ਹੋ 30000 ਤੁਹਾਡਾ ਬਜਟ ਹੁੰਦਾ ਫਿਲਮਾਂ ਦਾ 30000 ਰੁਪਇਆ ਫਿੱਟੇ ਨੂੰ ਤੇ ਗੱਲਾਂ ਤੁਸੀਂ ਕਰਦੇ ਹੋ ਚੜ੍ਹਦੇ ਪੰਜਾਬ ਤੇ ਭਾਰਤ ਦੀ ਤੁਸੀਂ ਕਹਿੰਦੇ ਹੋ ਅਸੀਂ ਆਹ ਕਰਦਾਂਗੇ ਉਹ ਕਰਦਾਂਗੇ ਔਰ ਤੁਸੀਂ ਉਸੇ ਪੰਜਾਬੀ ਵੋਟ ਜਿਹੜਾ ਸਾਡੇ ਪੰਜਾਬੀ ਸਿਨੇਮਾ ਉਹਦਾ ਹੀ ਦਿੱਤਾ ਖਾਂਦੇ ਹੋ ਮੈਂ ਸਾਰੇ ਪ੍ਰੋਡਿਊਸਰ ਡਾਇਰੈਕਟਰਾਂ ਜਿਹੜੇ ਚੜ੍ਹਦੇ ਪੰਜਾਬ ਦੇ ਜਿਹੜੇ ਐਕਟਰ ਪ੍ਰੋਡਿਊਸਰ ਡਾਇਰੈਕਟਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਨੂੰ ਬਿਲਕੁਲ ਕੰਮ ਦੇਣਾ ਬੰਦ ਕਰੋ ਇਦਾਂ ਕਰਦੇ ਨੇ ਕੰਮ ਲੈਣ ਤੋਂ ਬਾਅਦ ਸਤਿ ਸ਼੍ਰੀ ਅਕਾਲ